ਐਕਸ਼ਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਣੇ ਠੀਕ ਠਾਕ ਜੇ? ਤੇ ਆਪਾਂ ਨਾ ਵੈਸੇ ਸੋਚਦੇ ਪਏ ਸੀਗੇ, ਅੱਜ ਦੁਪਹਿਰੇ ਗੱਲਾਂ ਕਰਨ ਦੇ ਸੀਗੇ, ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਉਹ ਗੱਲ ਸ਼ੇਅਰ ਕਰੀਏ ਕਿ ਜਦੋਂ ਦੇ ਮਤਲਬ ਟਵਿੰਸ ਬੇਬੀ ਹੋਏ ਆ ਨਾ, ਤੇ ਉਦੋਂ ਦੀ ਮਤਲਬ ਕਿ ਸਾਡੇ ਤਿੰਨਾਂ ਦੀ ਲਾਈਫ ਵਿੱਚ ਕੀ ਕੀ ਚੇਂਜ ਆਇਆ ਵਾ। ਤੇ ਸਭ ਤੋਂ ਪਹਿਲਾਂ ਚੱਲ ਸੰਦੀਪ ਕੋ ਪੁੱਛਦੇ ਆ ਵੀ ਕੀ ਚੇਂਜ ਆਇਆ ਲਾਈਫ ਦੇ ਵਿੱਚ ਜਦੋਂ ਦੇ ਟਵਿੰਸ ਬੇਬੀ ਹੋਏ ਆ।
ਮੇਰੀ ਲਾਈਫ ਦੇ ਵਿੱਚ ਬਹੁਤ ਚੇਂਜ ਆਇਆ ਵਾ। ਮਤਲਬ ਨਮਨ ਦੇ ਨਾਲ ਹੁਣ ਬਿਲਕੁਲ ਟਾਈਮ ਸਪੈਂਡ ਨਹੀਂ ਹੁੰਦਾ ਹੈਗਾ। ਵਿਚਾਰਾ ਕੋਈ ਡਿਸ਼ ਕਹਿੰਦਾ ਬਣਾਉਣ ਲਈ, ਉਹ ਵੀ ਨਹੀਂ ਮੇਰੇ ਕੋਲ ਬਣਦੀ। ਉਹਨੂੰ ਮੈਂ ਕਹਿ ਦਿੰਦੀ ਕਿ ਮੈਂ ਬਿਜ਼ੀ ਨਿਆਣਿਆਂ 'ਚ ਹੀ, ਅਤੇ ਵੀਡੀਓ ਬਣਾਉਣ 'ਚ ਹੀ ਬਹੁਤ ਘੱਟ ਟਾਈਮ ਲੱਗਦਾ ਮੇਰਾ। ਨਿਆਣਿਆਂ 'ਚ ਹੀ ਬਿਜ਼ੀ ਰਹਿੰਦੀ ਹਾਂ। ਦਸ ਤਾਂ ਮੈਨੂੰ ਇੱਦਾਂ ਹੀ ਵੱਜ ਜਾਂਦੇ ਆ, ਅਤੇ ਰਾਤ ਚਲੋ ਜਾਗਦਿਆਂ ਨਿਕਲ ਜਾਂਦੀ ਸਾਰੀ ਇਹਨਾਂ ਨਾਲ ਹੀ। ਦੋ ਦੋ ਘੰਟੇ ਬਾਅਦ ਉੱਠਦੇ ਆ।
ਰਾਤੀ ਮੇਰੇ ਹਿਸਾਬ ਨਾਲ ਇਹ ਕਿੰਨੇ ਵਾਰੀ ਉੱਠਦੇ ਆ? ਤਿੰਨ ਵਾਰੀ?
ਤਿੰਨ ਵਾਰੀ ਉੱਠਦੇ।
ਹਾਂ, ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਆ ਵੀ ਜਿੱਦਾਂ ਹੁਣ ਟਵਿੰਸ ਸੀਗੇ ਨਾ, ਤੇ ਇੱਕ ਮੰਮੀ ਕੋਲ ਹੁੰਦਾ ਵਾ ਰਾਤ ਨੂੰ ਤੇ ਇੱਕ ਸਾਡੇ ਕੋਲ ਹੁੰਦਾ ਵਾ ਸੰਦੀਪ ਦੇ ਕੋਲ, ਹਨਾ। ਤੇ ਤੁਸੀਂ ਦੱਸੋ ਤੁਹਾਡੀ ਕਿੱਦਾਂ ਨਿਕਲਦੀ ਰਾਤ?
ਮੇਰੀ ਰਾਤ ਏਦਾਂ ਹੀ ਸਾਰਾ ਦਿਨ ਕੰਮ 'ਚ ਥੱਕ ਜਾਈਦਾ ਵਾ। ਰਾਤ ਨੂੰ ਇਹ ਬਾਰ-ਬਾਰ ਉੱਠਦੇ ਆ, ਫਿਰ ਇਹਨਾਂ ਨੂੰ ਉੱਠ ਉੱਠ ਕੇ ਦੁੱਧ ਪਿਆਉਣਾ ਪੈਂਦਾ ਵਾ। ਤੇ ਮੈਨੂੰ ਤੇ ਰੈਸਟ ਚਾਹੀਦੀ ਆ ਹੁਣ, ਤੇ ਮੈਂ ਹੁਣ ਜ਼ਿਆਦਾ ਬਿਜ਼ੀ ਹੋ ਗਈ ਆ।
ਤੇ ਦਾਦੀ ਨੇ ਪੋਤੇ ਪਾਲਣੇ ਫਿਰ।
ਕਦੀ ਮੈਂ ਕਹਿ ਦਿੰਦੀ ਮੈਨੂੰ ਨਿੱਕਾ ਦੇ ਦਿਓ, ਕਦੀ ਵੱਡਾ ਦੇ ਦਿਓ, ਕਿ ਨਿੱਕਾ ਅੱਜ ਜਾਂ ਰੋਂਦਾ ਰਿਹਾ ਜ਼ਿਆਦਾ, ਮੈਨੂੰ ਅੱਜ ਵੱਡਾ ਦੇ ਦਿਓ।
ਆਹੋ, ਤੇ ਉਹ ਕਿਸੇ ਵੇਲੇ ਰੋਂਗ ਨੰਬਰ ਲੱਗ ਜਾਂਦਾ। ਹੁਣ ਇਹਨਾਂ ਦਾ ਪਤਾ ਥੋੜੀ ਆ ਵੀ ਕਿੰਨੇ ਜ਼ਿਆਦਾ ਰੋਣਾ ਵਾ, ਕਿੰਨੇ ਘੱਟ ਰੋਣਾ ਵਾ। ਕਿਸੇ ਵੇਲੇ ਕੀ ਹੁੰਦਾ ਵੀ ਜਿੱਦਾਂ ਮੰਮੀ ਕਹਿ ਦਿੰਦੇ ਵੀ ਚੱਲ ਆਹ ਅੱਜ ਸ਼ਾਂਤ ਰਿਹਾ ਥੋੜਾ ਜਿਹਾ, ਅੱਜ ਆਹ ਮੈਨੂੰ ਦੇ ਦਿਓ ਰਾਤ, ਤੇ ਉਹ ਜ਼ਿਆਦਾ ਰਾਤ ਰੋ ਪੈਂਦਾ ਵਾ। ਤੇ ਕਿਸੇ ਵੇਲੇ ਦੂਜਾ ਲੈ ਕੇ ਜਾਈਦਾ ਵਾ ਤੇ ਉਹ ਜ਼ਿਆਦਾ ਰੋ ਰੋ ਪੈਂਦਾ ਵਾ। ਤੇ ਇਹਦੇ ਨਾਲ ਉਹ ਹਿਸਾਬ ਹੋ ਗਿਆ ਵਾ ਵੀ ਜਿੱਦਾਂ ਡੇਲੀ ਦੀ ਡੇਲੀ ਲਾਟਰੀ ਪੁੱਟੀ ਦੀ ਆ,
ਲਾਟਰੀ ਕਿਹਦੀ ਨਿਕਲਦੀ ਆ ਪਤਾ ਨਹੀਂ ਲੱਗਦਾ।
ਕਿਹਦੀ ਲਾਟਰੀ ਨਿਕਲਣੀ ਆ ਇਹ ਨਹੀਂ ਸਾਨੂੰ ਪਤਾ ਹੈਗਾ।
ਹਾਂ। ਕਿਸੇ ਵੇਲੇ ਸੁੱਤੇ ਵੀ ਰਹਿੰਦੇ ਆ ਤੇ ਕਿਸੇ ਵੇਲੇ ਫਿਰ ਜ਼ਿਆਦਾ ਪਰੇਸ਼ਾਨ ਕਰਦੇ, ਕਿਉਂ ਬੱਚੇ ਆ, ਬੱਚਿਆਂ ਨੇ ਤੇ ਫਿਰ ਇਦਾਂ ਹੀ ਕਰਨਾ।
ਹਾਂ, ਤੇ ਇੱਕ ਨਾ ਸਾਨੂੰ ਇੱਕ ਸੱਚ ਹੋਰ ਬੜੀ ਵਧੀਆ ਇਨਫੋਰਮੇਸ਼ਨ, ਉਹ ਜਿਹੜਾ ਕਿਸੇ ਨੇ ਕਮੈਂਟ ਕੀਤਾ ਹੈਗਾ ਕਿਸੇ ਭੈਣ ਨੇ ਕਿ ਤੁਸੀਂ ਨਾ ਜਦੋਂ ਰਾਤ ਨੂੰ ਬੱਚਿਆਂ ਨੂੰ ਸਵਾਉਂਦੇ ਜੇ ਨਾ, ਜਦੋਂ ਸੌਣ ਦਾ ਟਾਈਮ ਹੁੰਦਾ ਪੂਰਾ, ਤੇ ਮਾੜਾ ਜਿਹਾ ਗਿੱਲਾ ਹੱਥ ਕਰਕੇ ਤੇ ਇਦਾਂ ਬੱਚਿਆਂ ਦੇ ਮੂੰਹ ਤੇ ਫੇਰ ਦਿਆ ਕਰੋ ਪਾਣੀ ਦਾ, ਤੇ ਬਾਅਦ ਵਿੱਚ ਉਹਨੂੰ ਕਪ- ਮਤਲਬ ਕੱਪੜੇ ਨਾਲ ਵਾਈਪ ਕਰ ਦਿਆ ਕਰੋ, ਸਾਫ਼ ਕਰ ਦਿਆ ਕਰੋ। ਤੇ ਉਹ ਆਪਾਂ ਟਰਾਈ ਕੀਤਾ ਹੈਗਾ ਇੱਕ ਦਿਨ, ਤੇ ਉਹਦੇ ਨਾਲ ਥੋੜਾ ਜਿਹਾ ਸਾਨੂੰ ਲੱਗਦਾ ਹੈਗਾ ਕਿ ਪਿਆ ਹੈਗਾ ਫਰਕ। ਕਿ ਜਿੱਦਾਂ ਮੂੰਹ ਧੋ ਕੇ, ਜਿੱਦਾਂ ਆਪਾਂ ਵੀ ਮੂੰਹ ਧੋ ਕੇ ਮੰਨ ਲਓ ਰਾਤ ਨੂੰ ਸੌਂਦੇ ਹਾਂ, ਥੋੜਾ ਫਰੈਸ਼ ਜਿਹਾ ਨਹੀਂ ਹੋ ਜਾਂਦਾ ਬੰਦਾ, ਤੇ ਇਦਾਂ ਕਰਕੇ ਮੈਨੂੰ ਲੱਗਦਾ ਕਿ ਬੱਚੇ ਵੀ ਥੋੜਾ ਫਰੈਸ਼ ਫੀਲ ਕਰਦੇ ਆ।
ਫਰੈਸ਼ ਹੋ ਜਾਈਦਾ।
ਤੇ ਹੋਰ ਕੀ ਚੇਂਜ ਆਇਆ?
ਤੁਸੀਂ ਦੱਸੋ ਹੁਣ।
ਮੇਰੀ ਲਾਈਫ ਵਿੱਚ ਤੇ ਇਹੋ ਚੇਂਜ ਆਇਆ ਬਸ ਵੀ ਜਿੱਦਾਂ ਪਹਿਲਾਂ ਬਸ ਕੰਮ ਕੁੰਮ ਦਾ ਵੇਖੀਦਾ ਹੈਗਾ ਆਪਣਾ, ਹਨਾ, YouTube ਦਾ ਵੇਖ ਲਿਆ ਜਾਂ ਹੋਰ ਕੋਈ ਕੰਮ ਵੇਖ ਲਿਆ, ਤੇ ਹੁਣ ਨਾਲ ਨਾਲ ਫਿਰ ਇਹਨਾਂ ਨੂੰ ਵੀ, ਮੈਨੂੰ ਵੀ ਕਿਸੇ ਵੇਲੇ ਸਾਂਭਣ ਦੀ ਉਹ ਕੀ ਕਹਿੰਦੇ ਹੁੰਦੇ ਆ, ਯੋਗਦਾਨ ਪਾਉਣਾ ਪੈਂਦਾ ਆ। ਤੇ ਘਰ ਦੇ ਕੰਮ ਵਿੱਚ ਵੀ ਥੋੜਾ ਬਹੁਤਾ ਹੁਣ ਯੋਗਦਾਨ ਪਾਉਣਾ ਪੈ ਜਾਂਦਾ ਕਿਸੇ ਵੇਲੇ, ਜਿੱਦਾਂ ਕਿਚਨ ਦੇ ਕੰਮ ਵਿੱਚ ਜਾਂ ਉੱਦਾਂ ਵੀ ਹੈ ਨਾ। ਤੇ ਪਹਿਲੋਂ ਇੱਦਾਂ ਦਾ ਕੋਈ ਸਿਸਟਮ ਨਹੀਂ, ਪਹਿਲੋਂ ਸਿਰਫ ਕੰਮ ਵੱਲ ਫੋਕਸ ਰਹਿੰਦਾ ਸੀਗਾ। ਤੇ ਸ਼ਡਿਊਲ ਜੇ ਨਾ ਸਾਰੇ ਜਾਣਿਆਂ ਸਾਰੇ ਜਾਣਿਆਂ ਦਾ ਸ਼ਡਿਊਲ ਜਿਹਾ ਥੋੜ੍ਹਾ ਜਿਹਾ ਇੱਦਾਂ ਹੋ ਗਿਆ ਵਾ। ਪਰ ਇਹ ਆ ਕਿ ਹੁਣ ਜਿੱਦਾਂ ਇਹ ਦੋ ਮਹੀਨੇ ਦੇ ਹੋ ਗਏ ਆ ਤੇ ਹੁਣ ਥੋੜ੍ਹੀ ਥੋੜ੍ਹੀ ਸਾਨੂੰ ਆਦਤ ਜਿਹੀ ਪੈ ਗਈ ਆ ਵੀ ਹੁਣ ਯਾਰ ਹੁਣ ਇਹ ਕੰਮ ਕਰਨੇ ਹੀ ਪੈਣੇ ਆ ਤੇ ਹੁਣ ਜ਼ਿੰਦਗੀ ਇੱਦਾਂ ਹੀ ਚੱਲਣੀ ਆ। ਤੇ ਬਾਕੀ ਹੁਣ ਜਦੋਂ ਕਿਤੇ ਸਕੂਲ ਜਾਣਗੇ ਤੇ ਫਿਰ ਕਿਤੇ ਜਾ ਕੇ
ਅਜੇ ਤਿੰਨ ਸਾਲ ਵੇਟ ਕਰਨੀ ਪੈਣੀ ਹੈ।
ਅਜੇ ਤਿੰਨ ਸਾਲ ਵੇਟ ਕਰਨੀ ਪੈਣੀ ਆ।
ਨਮਨ ਨੂੰ ਵੀ ਤਿਆਰ ਕਰਨਾ ਪੈਂਦਾ ਕਈ ਵੇਲੇ ਸਵੇਰ ਨੂੰ ਇਹਨੂੰ।
ਆਹੋ, ਹੁਣ ਨਮਨ ਨੂੰ ਵੀ ਮੈਨੂੰ ਨਵਾਉਣਾ ਪੈਂਦਾ ਆ, ਤਿਆਰ ਕਰਨਾ ਪੈਂਦਾ ਵਾ। ਨਹੀਂ ਤੇ ਸਵੇਰੇ ਕੀ ਸ਼ਡਿਊਲ ਹੁੰਦਾ ਹੈਗਾ ਵੀ ਸਵੇਰੇ ਉੱਠਦਿਆਂ ਸਾਰ ਹੀ ਆਪਣਾ ਫਰੈਸ਼ ਫਰੁਸ਼ ਹੋ ਕੇ ਤੇ ਵੀਡੀਓ ਜਿਹੜੀ ਬਣੀ ਹੁੰਦੀ ਹੈਗੀ ਉਹਨੂੰ ਐਡਿਟ ਕਰਕੇ ਤੇ ਉਹਨੂੰ ਅਪਲੋਡ ਕਰਨਾ ਹੁੰਦਾ ਹੈਗਾ। ਤੇ ਹੁਣ ਵੀਡੀਓ ਐਡਿਟ ਤੇ ਆਪਾਂ ਮਿਸ ਨਹੀਂ ਕਰ ਸਕਦੇ ਹਨਾ, ਉਹ ਤੇ ਚਲੋ ਕੰਮ ਆ, ਉਹ ਵੀ ਕਰਨਾ ਹੀ ਪੈਣਾ ਵਾ। ਤੇ ਨਾਲ ਨਾਲ ਹੁਣ ਨਮਨ ਦਾ ਵੀ ਮੈਨੂੰ ਕਰਨਾ ਪੈਂਦਾ ਵਾ। ਉੱਦਾਂ ਨਹੀਂ ਤੇ ਸੰਦੀਪ ਰੈਡੀ ਰੂਡੀ ਕਰਦੀ ਸੀਗੀ ਉਹਨੂੰ ਸਵੇਰੇ ਸਵੇਰੇ।
ਕਿਉਂਕਿ ਹੁਣ ਇਹ ਦੋਵੇਂ ਜਾਣੇ ਉੱਠੇ ਹੁੰਦੇ ਆ ਤੇ ਫਿਰ ਅਸੀਂ ਦੋਵੇਂ ਇਹਨਾਂ ਨੂੰ ਸਾਂਭਦੇ ਆ ਤੇ ਤਜਿੰਦਰ ਫਿਰ ਤਿਆਰ ਕਰਦੇ ਆ ਨਮਨ ਨੂੰ।
ਆਹੋ, ਇੱਕ ਨੂੰ ਮੰਮੀ ਨੇ ਫੜਿਆ ਹੁੰਦਾ ਸਵੇਰੇ ਸਵੇਰੇ ਵੀ, ਇਹਨਾਂ ਦੀ ਡਿਊਟੀ ਹੁੰਦੀ ਪੱਕੀ। ਸਵੇਰੇ ਕਿੰਨੇ ਵਜੇ ਉੱਠਦੇ ਭਲਾ? ਸਾਢੇ ਪੰਜ ਵਜੇ?
ਸੱਤ ਵਜੇ ਉੱਠ ਜਾਂਦੇ, ਪਹਿਲਾਂ ਸਾਢੇ ਪੰਜ, ਬਾਅਦ 'ਚ ਸੱਤ ਵਜੇ ਉੱਠ ਜਾਂਦੇ।
ਮੈਂ ਸਾਢੇ ਪੰਜ,
ਆਹੋ, ਪਹਿਲਾਂ ਸਾਢੇ ਪੰਜ ਵਜੇ ਉੱਠਦੇ ਆ, ਮੁੜ ਕੇ ਸੱਤ ਵਜੇ ਫੇਰ ਉੱਠ ਜਾਂਦੇ ਆ।
ਨਮਨ ਦੇ ਟਾਈਮ ਨਾਲ ਉੱਠਣਾ ਇੰਨਾ।
ਹਾਂ
ਸੱਤ ਵਜੇ ਤੋਂ ਬਾਅਦ ਫਿਰ ਇਹਨਾਂ ਨੌ ਵਜੇ ਤੱਕ ਨਹੀਂ ਸੌਣਾ, ਫਿਰ ਇੱਦਾਂ ਹੀ ਰਹਿਣਾ ਇਹਨਾਂ ਨੇ, ਚੂੰ ਪੈਂ ਕਰਦੇ ਹੀ ਬਸ।
ਹਾਂ, ਬਸ ਬਸ। ਤੇ ਜੇ ਦੋਵੇਂ ਇਕੱਲੀ ਨੂੰ ਸਾਂਭਣੇ ਪੈਂਦੇ ਤੇ ਫੇਰ
ਫਿਰ ਤਾਂ ਬਹੁਤ ਔਖਾ ਸੀ ਮੇਰੇ ਵਾਸਤੇ, ਫਿਰ ਨਾ ਮੇਰੇ ਕੋਲ ਕੰਮ ਹੋਣਾ ਸੀ, ਨਾ ਵੀਡੀਓ ਦਾ ਕੰਮ ਹੋਣਾ ਸੀ ਕੋਈ। ਘਰ ਦੇ ਕੰਮ ਵਿੱਚ ਵੀ ਚਲੋ ਹੁਣ ਹੈਲਪ ਹੋ ਜਾਂਦੀ ਹੈ ਤੇ ਨਿਆਣਿਆਂ ਨੂੰ ਸਾਂਭਣ 'ਚ ਵੀ ਮੰਮੀ ਹੈਲਪ ਕਰ ਦਿੰਦੇ ਆ ਤੇ ਵੀਡੀਓ 'ਚ ਵੀ ਤੁਸੀਂ ਸਾਥ ਦੇ ਦਿੰਦੇ ਜੇ।
ਤੇ ਨਿਆਣੇ ਨੂੰ ਸਾਂਭਣ ਜਿਹੜੀ ਮੈਂ ਹੈਲਪ ਕਰਦਾ ਉਹਦਾ ਨਾਂ ਉਹਦਾ ਨਾਂ ਹੀ ਨਹੀਂ ਕੋਈ, ਵੇਖ ਲਓ।
ਤੁਸੀਂ ਵੀ ਕਰਦੇ ਜੇ? ਨਹੀਂ, ਤੁਸੀਂ ਚੱਲ ਨਮਨ ਨੂੰ ਤਿਆਰ ਕਰ ਦਿੰਦੇ ਜੇ ਸਾਰਾ ਕੁਝ।
ਨਿਆਣਿਆਂ ਨੂੰ ਸਾਂਭਣ ਨੂੰ ਸਾਰੇ ਹੈਲਪ ਕਰਦੇ ਆ, ਜਦੋਂ ਰੋਂਦੇ ਜਿਹੜਾ ਵਿਹਲਾ ਹੁੰਦਾ ਉਹ ਇਹਨਾਂ ਨੂੰ ਚੁੱਕਦਾ ਫਿਰ।
ਆਹੋ। ਹੂੰ।
ਹਾਂ, ਹੁਣ ਕਿਸੇ ਵੇਲੇ ਬਾਹਰ ਦਾ ਸ਼ੂਟ ਹੁੰਦਾ ਵਾ ਤੇ ਉਦੋਂ ਵੀ ਘਰ ਦੇ ਜਿਹੜੇ ਬਾਕੀ ਮੈਂਬਰ ਆ ਉਹ ਵੀ ਫਿਰ ਹੈਲਪ ਕਰ ਦਿੰਦੇ ਥੋੜ੍ਹੀ ਜਿਹੀ, ਤੇ ਇੱਦਾਂ ਰਲ ਮਿਲ ਕੇ ਸਾਰਾ ਸਰਕਲ ਜਿਹੜਾ ਉਹ ਚੱਲੀ ਜਾਣ ਡਿਆ ਆ।
ਇੱਦਾਂ ਹੀ ਰਲ ਮਿਲ ਕੇ ਤਿੰਨ ਸਾਲ ਨਿਕਲ ਜਾਣੇ, ਸਕੂਲ ਜਾਣ ਲੱਗ ਪੈਣਾ ਇਹਨਾਂ ਨੇ ਤੇ ਚਲੋ ਫਿਰ ਵਧੀਆ ਹੋ ਜਾਣਾ।
ਤੇ ਹਾਂ, ਟਾਈਮ ਦਾ ਇਹ ਵੀ ਚੀਜ਼ ਹੈਗੀ ਆ ਵੀ ਜਿੱਦਾਂ ਹੁਣ ਥੋੜ੍ਹੀ ਜਿਹੀ ਆਦਤ ਹੋ ਗਈ ਆ, ਟਾਈਮ ਦਾ ਪਤਾ ਵੀ ਲੱਗਦਾ ਕਿੱਦਾਂ ਹੋ ਜਾਂ ਨਿਕਲ ਜਾਂਦਾ। ਜਿੱਦਾਂ ਨਮਨ ਹੁਣ ਸੱਤ ਸਾਲ ਦਾ ਹੋ ਗਿਆ ਵਾ ਤੇ ਉਹ ਸਾਨੂੰ ਪਤਾ ਨਹੀਂ ਲੱਗਦਾ, ਇੱਦਾਂ ਲੱਗਦਾ ਜਿੱਦਾਂ ਅਜੇ ਅਜੇ ਵੀ ਨਿੱਕਾ ਜਿਹਾ ਹੀ ਆ, ਹਨਾ। ਪਰ ਹੁਣ ਜਦੋਂ ਦੇ ਇਹ ਆਏ ਆ ਤੇ ਉਦੋਂ ਦਾ ਵੱਡਾ ਲੱਗਣ ਲੱਗ ਪਿਆ ਉਹ। ਪਹਿਲਾਂ ਉਹ ਛੋਟਾ ਹੀ ਲੱਗਦਾ ਹੁੰਦਾ ਹੈਗਾ ਵੀ ਛੋਟਾ ਆ ਛੋਟਾ ਆ, ਚੱਲ ਕੋਈ ਨਹੀਂ ਨਿਆਣਾ ਆ। ਤੇ ਜਦੋਂ ਦੇ ਇਹ ਆਏ ਤੇ ਹੁਣ ਉਹ ਬਹੁਤ ਵੱਡਾ ਲੱਗਦਾ ਹੈ ਕਿ ਨਮਨ ਸਿਆਣਾ ਸਾਰਿਆਂ ਤੋਂ ਜ਼ਿਆਦਾ।
ਤੇ ਹੁਣ ਉਹਨੂੰ ਕਹਿੰਦੇ ਵੀ ਤੂੰ ਆਪ ਕੱਪੜੇ ਪਾ, ਆਪ ਜਰਾਬਾਂ ਪਾ ਲਾ, ਆਹ ਕਰ ਲਾ। ਹੁਣ ਉਹ ਕੁਛ ਕਰਦਾ ਨਹੀਂ, ਕਿ ਸ਼ੁਰੂ ਤੋਂ ਆਦਤ ਨਹੀਂ ਪਾਈ ਉਹਨੂੰ ਕਿ ਮਾਂ ਨੇ ਹੀ ਕਰਨਾ ਸਾਰਾ ਕੁਛ ਜੋ ਵੀ ਕਰਨਾ। ਹੁਣ ਕਹਿੰਦੀ ਕਰ, ਤੇ ਹੁਣ ਉਹ ਕਰਦਾ ਨਹੀਂ।
ਹਾਂ, ਤੇ ਇਸ ਇੱਕ ਇਹ ਵੀ ਚੀਜ਼ ਹੋ ਜਾਂਦੀ ਨਾ, ਜਿੱਦਾਂ ਨਮਨ ਜਿਹੜਾ ਹੈਗਾ ਉਹ ਘਰ ਦਾ ਪਹਿਲਾ ਪਹਿਲਾ ਬੇਬੀ
ਉਦੋਂ ਇਕੱਲਾ ਹੀ ਉਹ।
ਪਹਿਲਾਂ ਬੇਬੀ ਜ਼ਿਆਦਾ ਪਿਆਰ ਮਿਲਿਆ ਉਹਨੂੰ,
ਸੀਗਾ ਹਨਾ, ਤੇ ਉਹਨੂੰ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲਾਡਲਾ ਹੀ ਕਹਿ ਲਓ, ਸਾਰਿਆਂ ਦੇ ਘਰਾਂ ਵਿੱਚ ਹੁੰਦਾ ਹੀ ਆ। ਇਸ ਕਰਕੇ ਇਹ ਵੀ ਚੀਜ਼ ਆਪਾਂ ਥੋੜ੍ਹੀ ਜਿਹੀ ਮਿਸ ਕਰਦੇ ਹਾਂ ਕਿ ਜਿੱਦਾਂ ਬੱਚੇ ਨੂੰ ਨਾ ਮਤਲਬ ਕਿ ਜ- ਜਦੋਂ ਕਿ ਜੇ ਉਹ ਥੋੜ੍ਹੀ ਜਿਹੀ ਹੋਸ਼ ਸੰਭਾਲਦਾ ਵਾ, ਤਿੰਨ ਕੁ ਸਾਲ ਦਾ ਹੁੰਦਾ ਜਾਂ ਸਾਢੇ ਤਿੰਨ ਸਾਲ ਦਾ, ਉਦੋਂ ਹੀ ਉਹਨੂੰ ਮਤਲਬ ਕਿ ਆਪਣੇ ਕੰਮ ਆਪ ਕਰਨ ਦੀ ਉਹ ਕਰੋ, ਮਤਲਬ ਕਿ ਨਿਆਣੇ ਨੂੰ
ਹੈਬਿਟ ਪਾਉਣੀ ਚਾਹੀਦੀ ਬੱਚੇ ਨੂੰ, ਫਿਰ
ਆਦਤ ਪਾਓ।
ਹੈਬਿਟ ਪਾਉਣੀ ਚਾਹੀਦੀ ਆ।
ਪਤਾ ਲੱਗਦਾ ਹੈ।
ਸਟਾਰਟਿੰਗ ਵਿੱਚ ਉਹਨੂੰ ਥੋੜ੍ਹੀ ਔਖ ਤੇ ਹੋਊਗੀ, ਪਰ ਸਾਨੂੰ ਮਤਲਬ ਕਿ ਉਹਦੇ ਨਾਲ ਜ਼ਿਆਦਾ ਪੋਲਾਈਟ ਨਹੀਂ ਹੋਣਾ ਚਾਹੀਦਾ। ਉਹਨੂੰ ਆਦਤ ਪਾਉਣੀ ਚਾਹੀਦੀ ਆ ਕਿ ਤੂੰ ਕਰ ਕਰ ਕਰ, ਜਿੱਦਾਂ ਮਰਜ਼ੀ ਕਰਕੇ ਕਰ, ਥੋੜ੍ਹਾ ਟਾਈਮ ਵੱਧ ਲੱਗ ਜੂਗਾ, ਹੋਰ ਕੀ ਹੋਊਗਾ।
ਹੈ ਨਾ। ਤੇ ਉਹ ਚੀਜ਼ਾਂ ਫਿਰ ਗਾਂਹ ਜਾ ਕੇ ਇੱਕ ਤੇ ਬੱਚਾ ਵੀ ਮਤਲਬ ਕਿ ਸੈਲਫ ਡਿਪੈਂਡੈਂਟ ਹੁੰਦਾ ਵਾ, ਹੈ ਨਾ, ਤੇ ਇੱਕ ਬਾਅਦ ਚ ਮਾਂ ਪਿਓ ਨੂੰ ਵੀ ਜ਼ਿਆਦਾ ਕੋਈ ਦਿੱਕਤ ਨਹੀਂ ਹੁੰਦੀ।
ਹਮ।
ਇਹ ਚੀਜ਼ਾਂ ਮਤਲਬ ਅਸੀਂ ਫੀਲ ਕੀਤੀਆਂ, ਕਈ ਜਣੇ ਸ਼ਾਇਦ ਕਰਦੇ ਵੀ ਹੋਣਗੇ, ਪਰ ਅਸੀਂ ਥੋੜ੍ਹੇ ਜਿਹੇ ਸ਼ਾਇਦ ਪਿੱਛੇ ਰਹਿ ਗਏ, ਨਹੀਂ ਕੀਤੀਆਂ ਹੁਣ, ਪਰ ਪਤਾ ਲੱਗਦੀਆਂ ਇਹ ਚੀਜ਼ਾਂ।
ਅਸੀਂ ਥੋੜ੍ਹੇ ਜਿਹੇ ਤਾਂ ਪਿੱਛੇ ਰਹਿ ਗਏ ਕਿ ਨਮਨ ਕੱਲਾ ਕੱਲਾ ਸੀ ਕਿ ਸਾਰੇ ਉਹਦੇ ਵੱਲ ਹੀ ਵਹਿੰਦੇ ਸੀ,
ਹਾਂ
ਹਮ।
ਜਿੰਨੇ ਫੜਿਆ ਉਹਨੇ ਤਿਆਰ ਕਰਤਾ, ਕੋਈ ਗੱਲ ਨਹੀਂ।
ਹਾਂ ਹਾਂ
ਹੁਣ ਬੱਚੇ ਵੀ ਦੋ ਹੋ ਗਏ ਆ, ਹੁਣ ਮੁਸ਼ਕਲ ਹੁੰਦੀ ਥੋੜ੍ਹੀ ਜਿਹੀ।
ਹਾਂ ਪਹਿਲੋਂ ਨਮਨ ਇਕੱਲਾ ਇਕੱਲਾ ਹੈਗਾ ਤੇ ਸਾਰੇ ਕੋਈ ਵੀ ਪਰਵਾਹ ਨਹੀਂ ਕਰਦਾ, ਤੇ ਇਹ ਚੀਜ਼ ਸੀਗੀ। ਤੇ ਬਾਕੀ ਜਿਹੜੀ ਆ ਤੁਸੀਂ ਦੇਖ ਹੀ ਲਿਆ ਹੋਣਾ ਵਾ ਕਿ ਜਿਹੜੀ ਹੁਣ ਆਪਣੀ ਪੇਕਿਆਂ ਦੀ ਚੌਧਰ ਆ ਨਾ, ਉਹਦਾ ਵੀ ਆਪਾਂ ਐਂਡ ਕਰ ਦੇਣਾ ਵਾ, ਤੇ ਜਿਹੜੀ ਮੇਰਾ ਟੱਬਰ ਵੈਬ ਸੀਰੀਜ਼ ਆ ਉਹ ਵੀ ਐਂਡ ਹੋ ਜਾਣੀ ਆ ਹੁਣ, ਤੇ ਉਹਨਾਂ ਦੀ ਜਗ੍ਹਾ ਤੇ ਨਵੀਂ ਵੈਬ ਸੀਰੀਜ਼ ਦਾ ਮਤਲਬ ਅੱਜ ਆਪਾਂ ਸ਼ੂਟ ਕਰ ਲਿਆ ਹੈਗਾ ਇੱਕ ਐਪੀਸੋਡ, ਉਹ ਵੀ ਜਲਦੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਤੇ ਦੋਵਾਂ ਚੈਨਲਾਂ ਦੇ ਉੱਪਰ। ਤੇ ਬਾਕੀ ਜਿਹੜੀ ਛੋਟੇ ਬੱਚਿਆਂ ਦੀ ਜਿਹੜੀ ਹੱਸਣ ਡਿਆ ਜੀ ਕਿੰਨਾ ਵਧੀਆ ਲੱਗਣ ਡਿਆ, ਤੇ ਜਿਹੜੀ ਇਹਨਾਂ ਦੀ ਛੋਟਿਆਂ ਦੀ ਅਪਡੇਟ ਆ ਉਹ ਵੀ ਤੁਹਾਨੂੰ ਥੋੜ੍ਹੀ ਥੋੜ੍ਹੀ ਦਿੰਦੇ ਰਵਾਂਗੇ। ਤੇ ਇਦਾਂ ਹੀ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਆਪਣਾ ਪਿਆਰ ਬਣਾ ਕੇ ਰੱਖਿਓ, ਤੇ ਜਿਹੜੀ ਸਾਡੀ ਵੈਬ ਸੀਰੀਜ਼ ਆਊਗੀ ਉਹਨੂੰ ਵੀ ਸਾਰੇ ਜਾਣੇ ਪਿਆਰ ਦਿੰਦੇ ਰਹੋ। ਉਹ ਹੱਸਣ ਡਿਆ ਈ ਉਹ, ਆਵਾਜ਼ ਮਾਰ ਉਹਨੂੰ, ਆਵਾਜ਼ ਮਾਰ।
ਕੀ ਨਾਮ ਇਹਦਾ?
ਮਨਵੀਰ।
ਮਨਵੀਰ। ਓਏ ਮਨਵੀਰ, ਮਨਵੀਰ,
ਮੰਨੇ ਵੀਰੇ,
ਮਨਵੀਰ,
ਓਏ ਮੰਨੇ ਵੀਰੇ।
ਮਨਵੀਰ।
ਮਨਵੀਰ।
ਟੂੜੀ ਟੂੜੀ ਟੂੜੀ।
ਆਏ ਟੁੱਡੂ। ਮੈਂ ਚੜਾਈ ਆਏ ਆਏ।
ਐਵੇਂ ਐਵੇਂ ਬੋਲੀ ਜਾਂਦੇ, ਹੱਸਦਾ ਹੀ।
ਪਹਿਲਾਂ ਪਹਿਲਾਂ ਇਹ ਚਿੱਟਾ ਹੁੰਦਾ ਸੀ, ਨਿੱਕਾ ਹੁੰਦਾ ਹਨਾ।
ਇੰਨਾ ਚਿੱਟਾ ਤਾਂ ਨਹੀਂ।
ਨਹੀਂ ਹੈਗਾ ਇਹ ਉਹਦੇ ਸਾਹਮਣੇ।
ਨਹੀਂ, ਉਹਦੇ ਨਾਲੋਂ ਫਰਕ ਹੀ ਨਾ ਰੰਗ ਦਾ।
ਆਹੋ, ਉਹਦੇ ਨਾਲ ਫਰਕ ਹੀ।
ਡਾਈਪਰ ਆ ਗਏ
ਹਾਂਜੀ। ਖਰਚਾ ਤੇ ਖਰਚਾ।
ਐਤਕੀ ਆ ਮੰਗਾ ਲਿਆ ਮੈਮੀ ਪੋਕੋ ਪੈਂਟ।
ਇਹ ਵਧੀਆ ਵਾ।
ਹੂੰ ਪਹਿਲਾਂ ਪੈਂਪਰ ਤੇ ਸੀ ਨਾ,
ਹਮ।
ਪੈਂਪਰ ਦੀ ਗੱਲ ਹੀ ਚੇਂਜ ਕਰਾਏ।
ਉਹ ਸਹੀ ਨਹੀਂ ਆ, ਮਤਲਬ ਗਿੱਲਾ ਜਿਹਾ ਰਹਿੰਦਾ ਅੰਦਰੋਂ। ਇਹ ਵਾਲਾ ਠੀਕ ਆ।
ਹੂੰ
ਇਹ ਰੋਂਦੀ ਏ ਜੀਏ।
ਡਾਈਪਰ ਹੁਣ ਪਹਿਲਾਂ ਆਪਾਂ ਪੈਂ ਪੈਂਪਰ ਦੇ ਯੂਜ਼ ਕਰਦੇ ਹੁੰਦੇ ਸੀਗੇ, ਹੁਣ ਮੈਮੀ ਪੋਕੋ ਪੈਂਟ ਦੇ ਯੂਜ਼ ਕਰਨੇ ਸਟਾਰਟ ਕੀਤੇ ਆ। ਤੇ ਕਿਉਂਕਿ ਪੈਂਪਰ ਦੇ ਨਾਲ ਆਪਾਂ ਦੇਖਿਆ ਹੈ ਕਿ ਉਹ ਮਤਲਬ ਬੱਚੇ ਨਾ ਗਿੱਲੇ ਹੀ ਰਹਿੰਦੇ ਸੀਗੇ, ਪੈਂਪਰ ਪਾਣੀ ਨੂੰ ਜ਼ਿਆਦਾ ਸੋਖਦਾ ਹੀ ਨਹੀਂ ਆ। ਤੇ ਹੁਣ ਆਹ ਟਰਾਈ ਕਰਕੇ ਦੇਖਦੇ ਆ ਕਿ ਇਹ ਵਾਲੇ ਵਧੀਆ ਨਿਕਲਦੇ ਆ। ਉੱਦਾਂ ਇਹ ਅਸੀਸ ਦੇ ਯੂਜ਼ ਕਰਦੇ ਨੇ ਉਹੀ, ਹਾਂ ਅਸੀਸ ਦੇ ਇਹੋ ਯੂਜ਼ ਕਰਦੇ ਆ ਤੇ ਉਹ ਵਧੀਆ ਰਿਜ਼ਲਟ ਹੈ ਇਹਨਾਂ ਦਾ ਵੈਸੇ ਮੈਮੀ ਪੋਕੋ ਪੈਂਟ ਦਾ।
ਇਹੋ ਹੀ ਆ।
ਵੈਸੇ ਤੁਸੀਂ ਦੱਸਿਓ ਕਿ ਕਿਹੜੇ ਡਾਈਪਰ ਸਭ ਤੋਂ ਵਧੀਆ ਆ। ਵੈਸੇ ਡਾਈਪਰ ਕਹਿੰਦੇ ਲਾਉਣੇ ਹੀ ਘੱਟ ਚਾਹੀਦੇ ਆ। ਫੜੋ ਉਹਨੂੰ, ਰੋਈ ਜਾਂਦਾ।
ਪੋਟੀ ਸਾਫ਼ ਕਰਨੀ ਆ?
ਆ ਜਾ ਆ ਜਾ। ਨਹੀਂ, ਉਦਾਂ ਹੀ ਰੋਣ ਡਿਆ ਹੁਣ ਤੇ।
ਹੂੰ
ਉਦਾਂ ਹੀ ਕਹਿੰਦਾ ਚੁੱਕੀ ਰੱਖੋ ਮੈਨੂੰ, ਥੱਲੇ ਨਹੀਂ ਬਹਿਣਾ ਬੈੱਡ ਤੇ।
ਹੂੰ ਦੂਜਾ ਸੁੱਤਾ ਘਰੇ ਨਾ?
ਹੁਣ ਦੂਜਾ ਸੁੱਤਾ।
ਉਹ ਰਾਤ ਨਹੀਂ ਸੁੱਤਾ।
ਇਹ ਦਿਨੇ ਨਹੀਂ ਸੁੱਤਾ।
ਹੂੰ
ਆ ਮੰਗਾਏ ਹੁਣ।
ਹੂੰ ਤੇ ਆਹ ਕਿਹੜੇ ਹਾ ਜਿਹੜੇ ਆ?
ਆਹ
ਇਹ ਕੰਟੀਨ ਚੋਂ ਲਿਆਂਦੇ
ਦਿਖਾਇਓ।
ਕੰਟੀਨ ਚੋਂ ਲਿਆਂਦੇ ਸੀ ਉਦੋਂ ਪੈਕਟ ਮੈਂ। ਇਹ ਉਦੋਂ ਕਹਿੰਦੇ ਸੀ ਵੱਡੇ ਹੋਣ ਆ ਜਾਂਦੇ ਆ।
ਹਾਂ, ਇਹ ਵੀ ਨਹੀਂ ਸਹੀ।
ਇਹ ਵੀ ਠੀਕ ਆ।
ਇਹ ਸਹੀ ਆ।
ਉਹਦਾ ਉਹ ਜ਼ਿਆਦਾ ਵਧੀਆ ਹੈ ਨਾ, ਮੈਮੀ ਪੋਕੋ ਪੈਂਟ ਦੇ।
ਹੂੰ, ਬਸ
ਆਹ
ਹੂੰ
ਭਰਾਵਾ।
ਵਿੱਚੋਂ ਬੱਚਾ ਸੁੱਕਾ ਰਹਿਣਾ ਚਾਹੀਦਾ ਤੇ ਉਹਦੇ ਨਾਲ ਗਿੱਲੇ ਗਿੱਲੇ ਰਹਿੰਦੇ।
ਓਏ,
ਹੂੰ ਹੂੰ ਹੂੰ।
ਕੀ ਚਾਹੀਦਾ? ਭੁੱਖ ਲੱਗੀ ਹੈ? ਚਲੋ ਦੁੱਧ ਲੈ ਕੇ ਆਈਏ। ਚਲੋ।
ਚੰਗਾ ਜੀ, ਸਾਰਿਆਂ ਨੂੰ ਸਤਿ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਅਕਾਲ ਜੀ।